ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਤੁਹਾਡਾ ਸਾਡੇ ਅੱਜ ਦੇ ਵਲੋਗ ਵਿੱਚ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਵਲੋਗ ਵਿੱਚ ਮੈਂ ਜਾ ਰਿਹਾ ਸੀ ਕੰਮ ਤੇ, ਤੇ ਕੰਮ ਤੇ ਜਾਂਦਿਆਂ ਨੂੰ ਪਤਾ ਲੱਗਾ ਕਿ ਇੱਕ ਨਾ ਰਸਤੇ ਵਿੱਚ ਜਿੱਦਾਂ ਹੀ ਅੱਗ ਲੱਗੀ ਸੀ ਪੈਲੀ ਨੂੰ, ਜਿੱਦਾਂ ਕਿ ਉਹਨਾਂ ਨੇ ਤੂੜੀ ਬਣਾ ਲਈ ਸੀ ਤੇ ਬਾਅਦ ਚੋਂ ਨਾੜ ਨੂੰ ਅੱਗ ਲਾ ਦਿੱਤੀ। ਅੱਗ ਲੱਗਣ ਕਰਕੇ ਮਤਲਬ ਸੜਕ ਤੇ ਹੋ ਗਿਆ ਸੀ ਕਿ ਧੂੰਆਂ ਧੂੰਆਂ ਹੋ ਗਿਆ ਸੀ, ਕੋਈ ਦਿਖਦਾ ਨਹੀਂ ਸੀ, ਬਹੁਤ ਜ਼ਿਆਦਾ ਹੀ ਧੂੰਆਂ ਸੀ। ਤੇ ਇੱਕ ਮੁੰਡਾ ਆ ਰਿਹਾ ਸੀ ਬੇ- ਆਪਣੇ ਭੁਲੱਥ ਤੋਂ ਬੇਗੋਵਾਲ ਨੂੰ ਜਾ ਰਿਹਾ ਸੀ, ਤੇ ਉਹ ਅੱਖਾਂ 'ਚ ਪਿਆ ਧੂੰਆਂ ਤੇ ਉਹ ਸੰਤੁਲਨ ਉਹਦਾ ਵਿਗੜ ਗਿਆ, ਜਿਹਦੇ ਕਰਕੇ ਉਹ ਅੱਗ 'ਚ ਡਿੱਗ ਗਿਆ ਤੇ ਉਹਦੀ ਡੈਥ ਹੋ ਗਈ ਹੈ। ਉਹਦੀ ਬੋਡੀ ਨੂੰ ਲੈ ਗਏ ਸੀ ਪੁਲਿਸ ਵਾਲੇ ਆਣ ਕੇ, ਤੇ ਬਹੁਤ ਮੰਦਭਾਗੀ ਖਬਰ ਹੈ। ਪਰ ਇਹ ਚੀਜ਼ ਦਾ ਥੋੜ੍ਹਾ ਧਿਆਨ ਰੱਖਣਾ ਚਾਹੀਦਾ। ਸਰਕਾਰ ਨੇ ਤੇ ਬੰਦ ਕੀਤਾ ਕਿ ਅੱਗ ਨਾ ਲਾਓ, ਨਾ ਲਾਓ, ਲੇਕਿਨ ਮੁੜਦੇ ਹੈ ਨਹੀਂ ਸਾਡੇ ਬੰਦੇ ਵੀ ਨਾ, ਅੱਗ ਲਾ ਦਿੰਦੇ ਨੇ। ਪਰ ਉਹਦੇ ਕਰਕੇ ਹੁਣ ਕੀ ਦੇਖੋ, ਕਿਸੇ ਦਾ ਇੱਕ ਇਹ ਖਬਰ ਆਈ ਹੈ ਤੇ ਇੱਕ ਹੋਰ ਖਬਰ ਮੈਂ ਫੋਨ ਤੇ ਦੇਖੀ ਸੀ, ਉਹ ਤਿੰਨ ਮੈਂਬਰ ਸੀ ਪਰਿਵਾਰ ਦੇ, ਉਹ ਤਿੰਨੇ ਹੀ ਇੱਦਾਂ ਅੱਗ ਵਿੱਚ, ਮਤਲਬ ਅੱਗ ਲੱਗਣ ਕਰਕੇ ਉਹਨਾਂ ਦੀ ਡੈਥ ਹੋ ਗਈ ਸੀ। ਤੇ ਇੱਕ ਮੈਸੇਜ ਹੈ ਕਿ ਚਲੋ ਇਹ ਚੀਜ਼ ਦਾ ਥੋੜ੍ਹਾ ਜਿਹਾ ਪਰਹੇਜ਼ ਕਰੋ, ਨਾ ਇੱਦਾਂ ਕਰੋ। ਜੇ ਤੁਹਾਨੂੰ ਮਨਾ ਕੀਤਾ ਆ ਤੇ ਫਿਰ ਨਾ ਅੱਗ ਲਾਇਆ ਕਰੋ ਨਾੜ ਨੂੰ, ਕਿਉਂਕਿ ਅਸੀਂ ਤਾਂ ਅੱਗ ਲਾ ਕੇ ਤੇ ਆਪਣੇ ਪੈਲੀ ਬਣਾ ਲਈ, ਸਹੀ ਕਰ ਲਈ, ਕਿ ਜਿਨ੍ਹਾਂ ਦੀਆਂ ਜਾਨਾਂ ਗਈਆਂ ਉਹ ਨਹੀਂ ਨਾ ਵਾਪਸ ਆਉਣੀਆਂ ਹੈਗੀਆਂ। ਇਹ ਚੀਜ਼ ਦਾ ਧਿਆਨ ਰੱਖਿਆ ਕਰੋ ਥੋੜ੍ਹਾ ਜਿਹਾ। ਹਾਂਜੀ ਗਾਇਸ, ਰਾਜ ਵੀ ਕਰਨ ਦਿਆ ਤੰਗ, ਕਹਿੰਦਾ ਲੰਮੇ ਨਹੀਂ ਪੈਣਾ, ਮੈਨੂੰ ਘੁਮਾਈ ਜਾ, ਬਸ ਘੁਮਾਈ ਜਾ, ਹਨਾ, ਘੁਮਾਈ ਜਾ, ਬੈਠਾ ਰਹਿ ਦੋ ਮਿੰਟ। ਉਹ ਘਰੀ ਬਹਿ ਆ, ਮੈਂ ਲੈ ਜਾਵਾਂਗਾ ਬਾਅਦ ਚ ਫੇਰ। ਬਾਹਰ ਜੇ ਆਪਣੇ ਸਾਹਮਣੇ ਜਿਹੜਾ ਤੁਹਾਨੂੰ ਦਿਖਾਇਆ ਸੀ, ਸਾਹਮਣੇ ਦਰਖਤ ਲੱਗੇ, ਉੱਥੇ ਲੱਗੀ ਅੱਗ, ਇਹ ਕਰਕੇ ਧੂੰਆਂ ਹੋਣ ਕਰਕੇ ਬਾਹਰ ਨਹੀਂ ਜਾ ਸਕਦੇ। ਸੁਖਵੀਰ ਵੀ ਆਣਗੇ ਸਕੂਲੋਂ, ਲੱਗਿਆ ਹੁਣ ਫੋਨ ਤੇ। ਹਾਂਜੀ ਠੀਕ ਆ, ਆ ਵੇ ਆ ਵੇ, ਆ ਲੋ ਫੜ, ਆ ਦੇਖ, ਆ ਦੇਖ। ਇਹ ਆਪਣੇ ਟੈਡੀਆਂ ਨਾਲ ਖੁਸ਼ ਹੋ ਜਾਂਦਾ, ਘੜੀ ਚੁੱਪ ਹੋ ਜਾਂਦਾ। ਇਹ ਦਿਖਾਵਾਂ, ਹਰਪ੍ਰੀਤ ਬਣਾਉਂਦੀ ਏ ਬਰਗਰ। ਹਾਂਜੀ, ਇਹ ਦੇਖੋ ਹੋਮਮੇਡ ਬਰਗਰ ਤਿਆਰ ਹੁੰਦੇ ਨੇ। ਵੀ ਭੁੱਖ ਲੱਗੀ ਸਾਰਿਆਂ ਨੂੰ, ਇਸ ਕਰਕੇ ਕਹਿੰਦੇ ਮੈਂ ਬੰਨ ਲੈਂਦੇ ਸੀ ਬਰਗਰ ਦੇ, ਇਹ ਰੈਡੀ ਹੋ ਗਏ, ਟਿੱਕੀ ਟੁੱਕੀ ਪਾ ਕੇ ਕੰਪਲੀਟ ਹੋ ਗਏ। ਹੁਣ ਛਕ ਕੇ ਦੇਖਦੇ ਹਾਂ। ਉੱਦਣ ਵਾਲੇ ਜਿਹੜੇ ਪਹਿਲਾਂ ਸੀ ਉਹ ਦਿਖਾਉਣ ਵਾਲੇ ਨਹੀਂ ਸੀ, ਇਹ ਦਿਖਾ ਵੀ ਸਕਦੇ ਤੁਹਾਨੂੰ। ਅੱਜ ਅਸੀਂ ਜ਼ਿਆਦਾ ਖਲਾਰਾ ਨਹੀਂ ਪਾਉਣਾ, ਉਦੋਂ ਖਲਾਰਾ ਜ਼ਿਆਦਾ ਪਾ ਤਾ। ਹਾਂਜੀ ਗਾਇਸ, ਬਰਗਰ ਹੋ ਗਏ ਨੇ ਤਿਆਰ, ਮਾਮੀ ਨੇ ਤੇ ਸੁਖਵੀਰ ਨੇ ਛਕ ਲਿਆ। ਇਹ this is my burger. ਇਹ ਡਬਲ ਟਿੱਕੀ ਹੈ ਨਾ, ਇਹ ਤਾਂ ਮੋਟਾ ਮੋਟਾ, ਇਹ ਮੋਟਾ ਮੋਟਾ, ਇਹ ਤਾਂ ਛੋਟਾ ਹੈ।
ਡਬਲ ਟਿੱਕੀ ਬਰਗਰ।
ਨਾਲ ਬਣਾਇਆ ਸੀ ਅਸੀਂ ਟੈਂਗ, ਟੈਂਗ ਵੀ ਹੋ ਗਿਆ ਫਿਨਿਸ਼। ਹਾਂਜੀ, ਹੁਣ ਜਾਵਾਂਗੇ ਫਿਰ। ਇਹ ਦੇਖ ਕੇ ਕੋਈ ਯਾਦ ਆਇਆ ਤੁਹਾਨੂੰ? ਇਹ ਗਲਾਸ ਵਿੱਚ ਕੁੱਲੜ ਪੀਜ਼ੇ ਵਾਲੇ, ਇਹ ਕਿਸੇ ਦਿਨ ਲਿਆ ਕੇ ਬਣਾਉਣਾ ਸੀ ਘਰ।
ਦੇਖੋ, ਇੱਥੇ ਪੂਰੀ ਲੱਗੀ ਸੀ ਅੱਗ, ਹਰ ਪੂਰਾ ਧੂਆਂ ਧੂਆਂ ਹੋਇਆ ਤੇ ਆ ਅੱਗ ਹਜੇ ਥੋੜੀ ਜਿਹੀ ਅੱਗ ਰਹਿੰਦੀ ਆ ਉਧਰ। ਆ ਦੇਖੋ, ਤੇ ਇੱਧਰ ਵੀ ਥੋੜੀ ਜਿਹੀ ਰਹਿੰਦੀ ਤੇ ਇੱਧਰ ਆਪਾਂ ਖੁਦ ਲਾਈ ਸੀ ਆਹ ਵਾਲੀ ਜਗ੍ਹਾ ਤੇ ਹੈ। ਤੇ ਆ ਇੱਧਰ ਇੱਕ ਤੇ ਦਰਖਤ ਤੇ ਵੀ ਚੜ ਗਈ ਸੀ ਪੂਰੀ ਅ, ਅੱਗ।
ਹਾਂਜੀ ਗਾਇਸ, ਇਹ ਬਰਗਰ ਅੱਜ ਵਾਲਾ ਜਿਹੜਾ ਨਾ, ਇਹ ਦਿਖਾਉਣ ਵਾਲਾ, ਉਦੋਂ ਦਿਖਾਇਆ ਨਹੀਂ ਤੁਹਾਨੂੰ। ਸਵਾਦ ਵੀ ਬਣਿਆ। ਇਹ ਨਹੀਂ ਇਕੱਲਾ ਦਿਖਾਉਣ ਵਾਲਾ, ਖਾਣ ਵਾਲਾ ਵੀ, ਦੋਨੇ ਚੀਜ਼ਾਂ ਆ। ਜਸਵੀਰ, ਤੁਸੀਂ ਛਕਿਆ ਪਹਿਲਾਂ, ਕਿੱਦਾਂ ਲੱਗਾ?
ਵਧੀਆ।
ਹੂੰ।
ਵਧੀਆ ਨਾ, ਹੈਲਦੀ ਘਰੇ ਖਾਓ ਸਗੋਂ।
ਇਹ ਬਣਾਇਆ ਹਰਪ੍ਰੀਤ ਨੇ ਅੱਜ। ਮਾਮੀ ਨੂੰ ਵੀ ਲੱਗਾ ਸਵਾਦ। ਮਾਮੀ ਵੱਲੋਂ ਕਮੈਂਟ ਆ ਗਏ ਨੇ ਕਿ ਬਰਗਰ ਵੈਰੀ ਟੇਸਟੀ। ਹਾਂਜੀ ਗਾਇਸ, ਬਰਗਰ ਛਕ ਲਿਆ, ਸਵਾਦ ਸੀ, ਬਹੁਤ ਵਧੀਆ, ਵਧੀਆ ਬਣਿਆ। ਜਿਹੜਾ ਬਾਕੀ ਰੇਹੜੀਆਂ ਰੂੜੀਆਂ ਨਾਲੋਂ ਤੇ ਬੈਸਟ ਹੈ ਕਿ ਮਤਲਬ ਆਪ ਘਰੇ ਬਣਾ ਕੇ ਤੁਸੀਂ ਚੀਜ਼ ਖਾਓ ਫਰੈਸ਼, ਇਹਦੇ ਵਰਗੀ ਰੀਸ ਨਹੀਂ ਹੈਗੀ। ਅਸੀਂ ਮਕੇਨ ਦੇ ਟਿੱਕੇ ਲੈ ਆਉਂਦੇ ਸੀ, ਉਹ ਮਤਲਬ ਇਹ ਸਾਨੂੰ ਕਿ ਮੰਨ ਲਓ ਵੀਹ ਰੁਪਏ ਦੇ ਅਸੀਂ ਚਾਰ ਬੰਦ ਲੈ ਕੇ ਆਉਂਦੇ ਨੇ ਤੇ ਉੱਥੇ ਬਰਗਰ ਇੱਕ ਸਾਨੂੰ ਤੀਹ ਪੈਂਤੀ ਰੁਪਏ ਦਾ ਮਿਲਣਾ ਆ ਤੇ ਇੰਨਾ ਖਰਚਾ ਆਉਂਦਾ ਨਹੀਂ ਹੈਗਾ ਵੈਸੇ ਜੇ ਅਸੀਂ ਘਰੇ ਆਪ ਬਣਾ ਕੇ। ਬਸ ਘਰੇ ਆਪਾਂ ਬਣਾਉਣ ਖੁਣੂ ਕਰ ਦਿੰਦੇ ਹਾਂ ਕਿ ਹਾਏ ਬਣਾਉਣਾ ਪੈਣਾ ਹੈ, ਘੋਲ ਕਰ ਦਈਦੀ ਹੈ, ਲੇਕਿਨ ਘਰੇ ਬਣਾ ਕੇ ਖਾਣਾ ਚਾਹੀਦਾ। ਮੈਂ ਤਾਂ ਕਹਿੰਦਾ ਹਰਪ੍ਰੀਤ ਠੀਕ ਨਹੀਂ, ਲੇਕਿਨ ਫਿਰ ਵੀ ਇਹਨੇ ਦੇਖਿਆ ਕਿ ਆ ਸਵੇਰ ਦਾ ਸ- ਖਾ ਕੇ ਨਹੀਂ ਗਈ ਕੁਝ, ਮੈਂ ਵੀ ਨਹੀਂ ਕੰਮ ਤੇ ਰੋਟੀ ਖਾ ਗਿਆ ਤੇ ਇਹ ਵੀ ਸਵੇਰ ਦੀ ਇੱਦਾਂ ਹੀ ਪਈ, ਠੀਕ ਨਹੀਂ ਸੀ ਇਹ ਵੀ ਨਹੀਂ, ਇਹਨੇ ਵੀ ਨਹੀਂ ਛਕਿਆ ਕੁਝ। ਤੇ ਹੁਣ ਫਿਰ ਕਹਿੰਦੀ ਮੈਂ ਬਣਾ ਦੇਣੀ ਆ ਤੁਹਾਨੂੰ। ਵੀ ਰਸੋਈ 'ਚ ਜਿੱਦਾਂ ਗਰਮੀ ਲੱਗਦੀ ਨਾ, ਇਹ ਤੇ ਜਿਹੜਾ ਬਣਾਉਂਦਾ ਉਹਨੂੰ ਪਤਾ ਆ, ਖਾਣ ਵਾਲੇ ਨੇ ਤੇ ਖਾ ਹੀ ਲੈਣਾ ਸਵਾਦ ਲੈ ਕੇ। ਲੇਕਿਨ ਫਿਰ ਵੀ ਵਹੁਟੀ ਮੇਰੀ ਨੇ ਬਣਾ ਤੇ ਬਰਗਰ, ਵਧੀਆ ਵਧੀਆ। ਹਾਂਜੀ, ਗਰਮੀ ਗੁਰਮੀ ਮਹਿਸੂਸ ਤੇ ਨਹੀਂ ਹੋਈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਵੇਰ ਦੀ ਵਲੌਗ ਦੇ ਵਿੱਚ ਨਹੀਂ ਆ ਸਕੀ ਕਿਉਂਕਿ ਅੱਜ ਮੇਰੀ ਸਿਹਤ ਬਹੁਤ ਡਾਊਨ ਆ, ਮਤਲਬ ਵੀਕਨੈਸ ਬਹੁਤ ਜ਼ਿਆਦਾ ਆ। ਆਪਰੇਸ਼ਨ ਤੋਂ ਜਿਹਦਾ ਬੇਬੀ ਹੋਇਆ ਸੀ ਨਾ ਸਿਜ਼ੇਰੀਅਨ, ਉਦੋਂ ਉਦੋਂ ਤੋਂ ਬਾਅਦ ਐਕਟਿਵ ਹੋਇਆ ਹੀ ਨਹੀਂ ਸਰੀਰ ਅਸਲ 'ਚ। ਤੀਜੇ ਚੌਥੇ ਦਿਨ ਫੇਰ ਇਦਾਂ ਹੀ ਬਿਮਾਰ, ਢਿੱਲਾ ਢਿੱਲਾ ਢਿੱਲਾ। ਮੈਡੀਸਿਨ ਵੀ ਲਿਆਂਦੀ, ਕੋਈ ਆਰਾਮ ਨਹੀਂ ਆ ਰਿਹਾ। ਜਾਵਾਂਗੇ ਇੱਕ ਦੋ ਦਿਨ ਤੱਕ ਕੈਪ ਤੇ, ਕੈਪ ਤੇ ਕਰਾਉਣੀ ਸਕੈਨ।
ਦੇਖਦੇ ਹਾਂ ਜੀ, ਸ਼ਨੀਵਾਰ ਨੂੰ ਜਾਣਾ ਹੈ ਫਿਰ।
ਸਕੈਨ ਕਰਾਉਣ ਜਾਵਾਂਗੇ। ਇਹਨਾਂ ਨੇ ਵੀ ਕਰਾਉਣੀ ਆ, ਮੈਂ ਵੀ ਕਰਾਉਣੀ, ਕਿਉਂ ਇਹਨਾਂ ਨੇ ਕਰਾਉਣੀ ਆ ਆਪਣੀ ਕਿਡਨੀ ਵਗੈਰਾ ਦੇ ਸਟੋਨਸ ਵਗੈਰਾ ਆ।
ਮੇਰੇ ਵੀ ਨਾ ਪੱਥਰੀ ਲੱਗਦੀ ਏ, ਲੱਗਦੀ ਕਿ ਹੈਗੀਆਂ ਸੀ, ਲੇਕਿਨ ਮੈਂ ਦਵਾਈ ਕਾਫੀ ਦਸੂਹੇ ਤੋਂ ਵੀ ਪਤਾ ਹੋਣਾ ਸਾਰਿਆਂ ਨੂੰ, ਚੰਡੀ ਦਾਸ ਦੇ, ਉਹਨਾਂ ਦੀ ਵੀ ਦਵਾਈ ਪੀਤੀ, ਲੇਕਿਨ ਉਦੋਂ ਤੇ ਫਰਕ ਪੈ ਜਾਂਦਾ ਆ। ਫਿਰ ਕਪੂਰਥਲੇ ਆ ਮਿਲਨ ਪੈਲੇਸ ਦਿੰਦਾ ਮੁੰਡਾ ਦਵਾਈ, ਉਹ ਕੋਲ ਵੀ ਖਾ ਕੇ ਦੇਖ ਲਈ, ਲੇਕਿਨ ਕੋਈ ਮੈਨੂੰ ਫਰਕ ਲੱਗਾ ਨਹੀਂ। ਇੱਕਦਮ ਦਰਦ ਵਿੱਚ ਹੁੰਦੀ ਏ। ਹੁਣ ਮੇਰਾ ਇਰਾਦਾ ਕਿ ਇੱਕ ਵਾਰੀ ਸਕੈਨ ਕਰਾ ਕੇ ਦੇਖ ਲਈਏ। ਤੇ ਫਿਰ ਕਿਸੇ ਨੇ ਕਿਹਾ ਕੌਡੀਆਂ ਭਿਓ ਕੇ, ਕਿਹਦੇ 'ਚ, ਨਿੰਬੂ 'ਚ ਕੌਡੀਆਂ ਭਿਓ ਕੇ, ਨਿੰਬੂ ਦੇ ਰਸ ਵਿੱਚ ਕੌਡੀਆਂ ਭਿਓ ਦੇਣੀਆਂ ਨੇ, ਉਹ ਹੈ ਨਾ, ਉਹਦੇ ਨਾਲ ਕਹਿੰਦੇ ਕਿ ਆਰਾਮ ਆ ਜਾਣਾ ਆ।
ਹਾਂ, ਨਿੰਬੂ ਵਿੱਚ, ਨਿੰਬੂ ਦੇ ਰਸ ਦੋ ਦੋ ਚਮਚੇ ਰੋਜ਼ ਪੀਣੇ ਆ।
ਹੁਣ ਮੈਂ ਫਿਰ
ਜਦੋਂ ਤੱਕ ਕੌਡੀਆਂ ਖੁਰ ਨਹੀਂ ਜਾਂਦੀਆਂ, ਉਦੋਂ ਤੱਕ ਪੀਣਾ ਹੀ ਪੀਣਾ। ਕੌਡੀਆਂ ਖੁਰਨੀਆਂ ਚਾਹੀਦੀਆਂ ਉਹਦੇ ਵਿੱਚ।
ਠੀਕ ਫਿਰ ਇੱਦਾਂ ਹੀ ਆਪਾਂ ਜੋਰਾਂ ਨਾਲ ਹੀ ਰਹਿਣਾ, ਫਿਰ ਉਹ ਵਾਪਸ ਬਾਹਰ ਨਿਕਲ ਜਾਣੀਆਂ ਨੇ ਪੱਥਰੀਆਂ।
ਉਵੇਂ ਉਵੇਂ ਪੱਥਰੀ
ਚਲੋ ਕਰਾਵਾਂਗੇ ਜਾ ਕੇ ਸਕੈਨਿੰਗ ਸ਼ਨੀਵਾਰ ਜਾਂ ਐਤਵਾਰ। ਹਾਂਜੀ,
ਉਹ ਕਹਿੰਦਾ ਇੱਧਰ ਮਾਰੋ ਕੈਮਰਾ, ਮੈਂ ਮੈਨੂੰ ਮਿਲਾਇਆ ਨਹੀਂ ਅੱਜ ਸਵੇਰ ਦਾ,
ਰਾਜ ਵੀ ਪੀ ਰਿਹਾ ਦੁੱਧ ਤੇ ਉਹ ਕਹਿ ਰਿਹਾ ਕਿ ਮੇਰੇ ਵਾਲਾ ਕੈਮਰਾ ਨਹੀਂ ਮਾਰਿਆ ਤੁਸੀਂ। ਪਹਿਲਾਂ ਪੀ ਲੈ, ਪੀ ਲੈ, ਪੀ ਲੈ।
ਅੱਜ ਸਵੇਰ ਦਾ ਮਿਲਾਇਆ ਨਹੀਂ ਉਹਨੂੰ।
ਰਾਵੀ ਵੀ ਕਿੰਨਾ ਕੁ ਲੰਮੇ ਪੈ ਜੇ ਹਨਾ, ਬੱਚਾ ਤੇ ਤੰਗ ਹੋ ਹੀ ਜਾਂਦਾ, ਕਿੰਨਾ ਕੁ ਚਿਰ ਲੰਮੇ ਪੈ।
ਅੱਜ ਇਹ ਵੀ ਸਵੇਰ ਦਾ ਢਿੱਲਾ ਹੀ ਆ, ਮੇਰੇ ਨਾਲ ਹੀ।
ਇਹਨੇ ਸਵੇਰ ਦਾ ਜੇ ਆਪ ਪਈ ਹੈ ਤੇ ਉਹਨੂੰ ਵੀ ਸਵੇਰ ਦਾ ਪਾਇਆ ਆ। ਉਹ ਮੈਂ ਆਇਆ ਤੇ ਚੱਕਿਆ ਤੇ ਉਹ ਕਹਿੰਦਾ ਬਾਹਰ ਘੁਮਾ ਬਾਹਰ। ਤੁਸੀਂ ਦੇਖਿਆ ਹੋਣਾ ਕਿ ਉਹ ਅੱਗ ਲੱਗਣ ਕਰਕੇ ਜੰਗਲ 'ਚ ਅੱਗ ਲੱਗੀ, ਸਾਹਮਣੇ ਜਿਹੜਾ ਘਰ ਉੱਥੇ ਲੱਗੇ ਦਰਖਤ ਲੱਗੇ ਉਹਦੇ ਵਿੱਚ ਲੱਗੀ ਤੇ ਉਹ ਧੂਏ ਕਰਕੇ ਕਿ ਇਹਨੂੰ ਅੰਦਰ ਰੱਖਿਆ, ਬਾਹਰ ਨਹੀਂ ਕੱਢਿਆ ਹੈਗਾ, ਬਹੁਤ ਜ਼ਿਆਦਾ ਧੂੰਆਂ ਸੀ ਕਿ ਬਹੁਤ ਦਿੱਕਤ ਆਈ। ਤੁਹਾਨੂੰ ਦੱਸਿਆ ਹੈ ਕਿ ਜਦੋਂ ਮੈਂ ਸਵੇਰੇ ਵੀ ਵੀਡੀਓ ਜਦੋਂ ਆਪਾਂ ਸ਼ੂਟ ਕੀਤੀ ਸੀ ਉਹਦੇ ਵਿੱਚ ਮੈਂ ਦੱਸਿਆ ਕਿ ਅੱਗ ਲਾ ਦਿੰਦੇ ਹਾਂ ਲੇਕਿਨ ਇਹ ਨਹੀਂ ਲਾਉਣੀ ਚਾਹੀਦੀ ਹੈ ਨਾ, ਕਿ ਇੱਕ ਤੇ ਨੁਕਸਾਨ ਹੁਣ ਪਤਾ ਨਹੀਂ ਆ ਇੱਥੇ ਸਾਹਮਣੇ ਜਿਹੜੇ ਦਰਖਤ ਲੱਗੇ ਨੇ ਨਾ ਇਹਦੇ ਵਿੱਚ ਕਿੰਨੇ ਜੀਵ ਜੰਤੂ ਵੀ ਰਹਿੰਦੇ ਹੋਣਗੇ, ਪ- ਪੰਛੀ ਵੀ ਰਹਿੰਦੇ ਨੇ। ਇੱਕ ਵਾਰੀ ਇੱਥੇ ਇੱਦਾਂ ਹੀ ਅੱਗ ਲੱਗੀ ਸੀ ਤੇ ਦੇਖਿਆ ਕਿ ਬੱਚੇ ਦਿੱਤੇ ਸੀ ਕੁੱਤੀ ਨੇ, ਮਤਲਬ ਪੰਜ ਛੇ ਬੱਚੇ ਸੀ, ਉਹ ਬੱਚੇ ਜਿੱਦਾਂ ਨਾ ਥੱਲੇ ਜਿੱਦਾਂ ਮਿੱਟੀ 'ਚ ਪੱਟ ਕੇ ਵੇਚ ਦਿੱਤੇ ਸੀ, ਸਾਰੇ ਬੱਚਿਆਂ ਨੂੰ ਅੱਗ ਲੱਗ ਗਈ, ਬੱਚੇ ਸਾਰੇ ਮਰ ਗਏ ਸੀ। ਤੇ ਮਤਲਬ ਕੋਈ ਲਾਉਣ ਵਾਲਾ ਅੱਗੇ ਨਹੀਂ ਦੇਖਦਾ ਪਿਆ, ਉਹ ਆਪਣਾ ਸੂਤ ਕਰਨ ਦਿਆ ਆ ਤੇ ਕਿਸੇ ਦਾ ਨੁਕਸਾਨ ਹੋਣ ਦਿਆ ਉਹ ਨਹੀਂ ਦੇਖਣ ਦਿਆ। ਪਰ ਇੱਦਾਂ ਚਾਹੀਦਾ ਨਹੀਂ ਹੈਗਾ। ਸਾਰੇ ਜੀਵ ਜੰਤੂ ਪਸ਼ੂ ਪੰਛੀ ਸਭ ਉਹਦੇ ਬਣਾਏ ਨੇ, ਚਲੋ ਅਸੀਂ ਨਹੀਂ ਇੱਦਾਂ ਕਰ ਸਕਦੇ ਹੈ ਨਾ ਕਿ ਜੋ ਚਲੋ ਮਹਾਰਾਜ ਨੇ ਜਦੋਂ ਖੜਨਾ ਉਹ ਤਾਂ ਉਹਨਾਂ ਦਾ ਹੁਕਮ ਹੈ, ਲੇਕਿਨ ਅਸੀਂ ਆਪ ਮੌਤ ਦੇ ਦਿੰਦੇ ਹਾਂ ਕਿਸੇ ਨੂੰ। ਇੱਕ ਤਾਂ ਚਲੋ ਤੁਹਾਨੂੰ ਦੱਸਿਆ ਕਿ ਮੁੰਡੇ ਦੀ ਡੈਥ ਹੋਈ ਬੇਗੋਵਾਲ ਦੇ ਦੀ, ਉਹ ਵੀ ਪੂਰਾ ਹੋਇਆ। ਹੋਰ ਵੀ ਤਿੰਨ ਚਾਰ ਚਾਂਸ ਹੋਏ। ਅੱਜ ਵੀ ਮੈਂ ਜਦੋਂ ਕੰਮ 'ਤੇ ਸੀ ਤਾਂ ਤਿੰਨ ਚਾਰ ਗੱਡੀਆਂ ਦੇਖੀਆਂ ਫਾਇਰ ਬ੍ਰਿਗੇਡ ਦੀਆਂ ਲੰਘਣ ਦੀਆਂ। ਉਹ ਕਿਤੇ ਨਾ ਕਿਤੇ ਤਾਂ ਕੋਈ ਨਾ ਕੋਈ ਨੁਕਸਾਨ ਹੋਇਆ ਹੀ ਹੋਣਾ ਹੈ ਨਾ, ਫੇਰ ਹੀ ਗੱਡੀਆਂ ਆਈਆਂ ਫਾਇਰ ਬ੍ਰਿਗੇਡ ਦੀਆਂ।
ਸਾਨੂੰ ਡੇਰੇ ਵੀ ਭਾਈ ਦੱਸਦੇ ਪਏ ਸੀ, ਕਹਿੰਦੇ ਸਾਨੂੰ ਵੀ ਮੇਰੇ ਬੱਚੇ ਹੀ ਨਾਲ ਤੇ ਮੈਂ ਹੀ, ਸਾਨੂੰ ਅੱਗ ਪੈ ਗਈ।
ਚਾਹੀਦਾ ਨਹੀਂ।
ਕਹਿੰਦੇ ਬੱਚੇ ਮੈਂ ਬਚ ਗਿਆ ਤੇ ਨਿਆਣਿਆਂ ਨੂੰ ਬਹੁਤ ਪਈ ਹੈ ਤੇ ਸੜੇ ਹੁਣ ਉਹਨਾਂ ਦੀ ਪੈਰ ਕੱਪੜੇ ਕੁਪੜੇ ਵੀ ਸੜ ਗਏ, ਸੇਕ ਪੈ ਗਿਆ,
ਹੂੰ ਇੱਦਾਂ ਹੀ ਹੋਇਆ ਜਿਹੜਾ ਬੇਗੋਵਾਲ ਦਾ ਮੁੰਡਾ ਵੀ ਇੱਦਾਂ ਹੀ, ਉਹਨੂੰ ਚੱਕਰ ਆਏ, ਅਜੇ ਤੂੰ ਧੂੰਆਂ ਪੈਣ ਨਾਲ ਉਹ ਚੱਕਰ ਆ ਗਏ, ਚੱਕਰ ਜਿਹਾ ਆਉਣ ਨਾਲ ਤੇ ਉਹ ਉੱਧਰ ਨੂੰ ਫੜ ਗਿਆ ਅੱਗ ਵੱਲ ਨੂੰ।
ਸੇਕ ਪੈ ਗਿਆ, ਡਿੱਗ ਗਿਆ।
ਬਹੁਤ ਹਜੇ ਮੁੰਡਾ ਆ ਉਹ, ਬਾਈ ਤੇਈ ਸਾਲ ਦੀ ਉਮਰ ਹੋਣੀ ਹੈ ਅਜੇ ਮੁੰਡੇ ਦੀ ਜਿਹੜਾ ਪੂਰਾ ਹੋਇਆ।
ਜਵਾਨ ਹੀ ਸੀ ਅਜੇ, ਹਲਕੀ ਜਿਹੀ ਉਮਰ ਆ ਬੱਚੇ ਦੀ, ਬੇਟੇ ਦੀ।
ਮੈਂ ਫੋਟੋ ਵਿੱਚ ਐਡ ਕਰਾਂਗਾ ਉਹਦੀ, ਦੇਖਿਓ। ਬਹੁਤ ਚਲੋ ਇਹਦਾ ਚਾਹੀਦਾ ਨਹੀਂ, ਕਹੀ ਦਾ ਬੜਾ ਵੀ ਹਰ ਸਰਕਾਰ ਕਹਿੰਦੀ ਹੈ ਪਰਾਲੀ ਨੂੰ ਅੱਗ ਨਾ ਲਾਓ, ਨਾ ਲਾਓ, ਨਾ ਲਾਓ, ਲੇਕਿਨ ਲੋਕੀ ਮੁੜਦੇ ਨਹੀਂ ਹੈਗੇ।
ਇੱਕ ਤਾਂ ਆਪਾਂ ਜ਼ਮੀਨ ਦੇ ਤ- ਜਿਹੜੇ ਅੰਦਰੂਨੀ ਤੱਤ ਹੁੰਦੇ ਉਹ ਮਾਰਦੇ ਹਨਾ, ਦੂਸਰਾ ਆਪਾਂ ਆਲਾ ਦੁਆਲਾ ਖਰਾਬ ਕਰਦੇ ਆ।
ਉਹੀ ਨਾ ਆਪਾਂ ਕਿਸੇ ਦੇਖਦੇ ਆ ਨਾ ਕਿ ਕਿੰਨਾ ਨੁਕਸਾਨ ਹੋਣ ਦਿਆ ਆ, ਉਹ ਆਪਣਾ ਦੇਖਦੇ। ਫਿਰ ਇਹ ਇੱਕ ਗੱਲ ਇਹ ਵੀ ਹੈ ਕਿ ਜੇ ਅਸੀਂ ਇੱਦਾਂ ਕਰਦੇ ਪਏ ਨਾ ਤਾਂ ਰੱਬ ਵੀ ਉਹਨਾਂ ਨੂੰ ਉੱਥੇ ਰੱਖਦਾ ਆ। ਤੁਸੀਂ ਦੇਖਦੇ ਹੋ ਕਿ ਕਿੱਦਾਂ ਕੁਦਰਤ ਨਾਲ ਕੀ ਕੀ ਹੁੰਦਾ ਆ। ਹੁਣ ਵੀ ਜਿੱਦਾਂ ਪਿੱਛੇ ਮੀਂਹ ਪੈ ਗਿਆ, ਝਾੜ ਘੱਟ ਗਿਆ ਕਿਸਾਨਾਂ ਨਾਲ ਹੋਇਆ ਨਾ ਨੁਕਸਾਨ ਵੀ ਹੁੰਦਾ ਆ।
ਇਹ ਕੁਦਰਤੀ ਆਫਤਾਂ ਆਉਣੀ ਆਉਂਦੀਆਂ ਹੀ ਆਉਂਦੀਆਂ
ਇਹ ਆਪਾਂ ਜੇ ਅਸੀਂ ਅੱਜ ਕਰਨ ਆ ਤੇ ਸਾਡੇ ਤੇ ਕੱਲ੍ਹ ਸਾਹਮਣੇ ਆਉਣਾ ਹੀ ਆਉਣਾ ਇਹ ਚੀਜ਼। ਇਸ ਕਰਕੇ ਆਪਾਂ ਕਿਉਂ ਕਰਦੇ ਹਾਂ ਨਾ, ਕਿਹੜਾ ਨੁਕਸਾਨ ਹੋ ਚੱਲਾ ਇੰਨੇ ਅੱਜ ਕੱਲ੍ਹ ਦੇ ਮਤਲਬ ਬਹੁਤ ਆ ਗਏ ਨੇ ਹਰ ਕੋਈ ਜਿੱਦਾਂ ਪ੍ਰੋਜੈਕਟ ਕਈ ਆ ਤਰ੍ਹਾਂ ਦੇ ਆ ਗਏ ਨੇ ਕਿ ਉਹ ਪਰਾਲੀ ਪਰੂਲੀ ਸਾਰਾ ਕੁਝ ਵਿੱਚ ਹੀ ਮਿਕਸ ਕਰ ਦਿੰਦੇ, ਪਤਾ ਹੀ ਨਹੀਂ ਲੱਗਦਾ ਕਿੱਧਰ ਗਈ ਪਰਾਲੀ।
ਆ ਚੁੱਕੇ ਆ।
ਇਹ ਫਿਰ ਵੀ
ਪਹਿਲਾਂ ਕਿਹੜਾ ਅੱਗ ਲਾਉਂਦੇ ਹੁੰਦੇ ਸੀਗੇ, ਇਹਨੂੰ ਕਹਿੰਦੇ ਸੀ ਖਾਦ ਬਣ ਜਾਂਦੀ ਇਹਦੀ, ਜਦੋਂ ਜ਼ਮੀਨ ਦੇ ਵਿੱਚ ਹੀ ਵਾਹ ਦੇਣਾ ਤੇ।
ਤੇ ਉਹ ਨਹੀਂ ਖਾਦ ਦੇ ਤੌਰ 'ਤੇ ਕੰਮ ਆ ਜਾਂਦਾ ਆ, ਲੇਕਿਨ ਲੋਕੀ ਮੁੜਦੇ ਨਹੀਂ ਹੈਗੇ, ਕਿੰਨਾ ਨੁਕਸਾਨ ਕਰਨ ਦੇ ਨੇ।
ਚਲੋ ਅੱਜ ਗੁਰਦੁਆਰਾ ਸਾਹਿਬ ਵੀ ਲੇਟ ਹੋ ਜਾਣਾ, ਅੱਜ ਜਾਣ ਨਹੀਂ ਹੋਣਾ, ਮਤਲਬ ਇਹ ਠੀਕ ਨਹੀਂ ਕਰਕੇ ਅੱਜ ਨਹੀਂ ਫਿਰ ਜਾਣ ਹੋਣਾ।
ਭਾਜੀ, ਉਹ ਇੱਧਰ ਟੈਪ
ਫਿਰ ਸਵੇਰੇ ਮੈਂ ਜਾਵਾਂਗਾ, ਸਵੇਰੇ ਸਵੇਰੇ ਮੱਥਾ ਟੇਕ ਆਵਾਂਗਾ ਜਾ ਕੇ, ਨਾਲੇ ਦੁੱਧ ਲੈ ਆਵਾਂਗੇ ਤੇ ਨਾਲੇ ਮੱਥਾ ਟੇਕ ਆਵਾਂਗੇ। ਹੋਰ ਜੀ ਤੁਸੀਂ ਮੈਸੇਜ ਮੂਸੇਜ ਕਰਦੇ ਰਿਹਾ ਕਰੋ, ਪਤਾ ਲੱਗ ਜਾਂਦਾ ਕਿ ਸਾਰੇ ਠੀਕ ਹੋ।
ਹੌਸਲਾ ਹੌਸਲਾ ਜਿਹਾ ਮਿਲ ਜਾਂਦਾ ਨਾ।
ਹਾਲ ਚਾਲ ਦੱਸ ਦਿਆ ਕਰੋ ਸਾਨੂੰ ਆਪਣਾ। ਚਲੋ ਹਜੇ ਬਹੁਤੇ ਤੇ ਜੁੜੇ ਨਹੀਂ ਹੈਗੇ, ਲੇਕਿਨ ਜਿਹੜੇ ਆਪਣੇ ਜੁੜੇ ਨੇ ਉਹ ਆਪਣਾ ਸਮਝ ਕੇ ਇੱਕ ਮੈਸੇਜ ਕਰਦਿਆ ਕਰਨ ਨਾ, ਕੁਝ ਵੀ ਹੈਲੋ ਹਾਏ ਕੁਝ ਵੀ ਕਰ ਦੇਣਾ ਕਰਨਾ, ਸਾਨੂੰ ਮਤਲਬ ਖੁਸ਼ੀ ਹੁੰਦੀ ਹੈ, ਕਿਉਂਕਿ ਹਜੇ ਹਜ਼ਾਰਾਂ ਲੱਖਾਂ 'ਚ ਤੇ ਹਜੇ ਪਹੁੰਚੇ ਨਹੀਂ ਹੈਗੇ ਸਬਸਕ੍ਰਾਈਬ। ਚਲੋ ਸੋਚ ਹੀ ਹੈ, ਇੰਨਾ ਹੀ ਬੜਾ ਖੁਸ਼ੀ ਹੈ ਸਾਨੂੰ, ਕਿਉਂਕਿ ਸ਼ੁਰੂਆਤ ਕੀਤੀ ਹੈ। ਸ਼ੁਰੂਆਤ ਇਹੀ ਇਹੀ ਸੋਚਿਆ ਕਿ ਚਲੋ ਵਧੀਆ ਹੀ ਹੋਵੇ ਸਾਡਾ ਨਾ, ਮਤਲਬ ਕੋਈ ਮਾੜਾ ਨਾ ਇੱਦਾਂ ਦੀ ਕੋਈ ਸਾਡੇ ਕੋਲ ਪਵੇ ਕਿ ਜਿਹੜਾ ਕਿਸੇ ਨੂੰ ਵੇਖਣ ਲੱਗੇ ਵੀ ਸ਼ਰਮ ਆਵੇ। ਇਹ ਚੀਜ਼ ਹੀ ਇਹ ਇੱਕ ਚੀਜ਼ ਪਾਈ ਜਾਂਦੇ ਆ ਨਾ, ਇਸ ਕਰਕੇ ਚਲੋ ਸਾਨੂੰ ਮਾੜਾ ਜਿਹਾ ਕਮੈਂਟ ਕਮੂੰਟ ਕਰ ਦਿਆ ਕਰੋ। ਇਹ ਕਰਕੇ ਹੁਣ ਚਲੋ ਜੇ ਤੁਸੀਂ ਇੱਦਾਂ ਹੱਲਾਸ਼ੇਰੀ ਦਿੰਦੇ ਰਹੋਗੇ, ਚਲੋ ਅਸੀਂ ਵੱਧ ਤੋਂ ਵੱਧ ਵੀਡੀਓ ਅਪਲੋਡ ਕਰਦੇ ਰਵਾਂ ਕਰਾਂਗੇ, ਹੈ ਨਾ। ਡੇਲੀ ਫਿਰ ਇਹੀ ਦੇਖੀਦਾ ਕਿ ਡੇਲੀ ਹੀ ਪਾਉਣਾ ਆ, ਉਹਦੇ ਲਈ ਕੋਈ ਨਾ ਕੋਈ ਸ਼ੂਟ ਕਰਨਾ ਹੁੰਦਾ ਆ, ਅਤੇ ਇਸ ਕਰਕੇ ਮਿਹਨਤ ਲੱਗਦੀ ਤਾਂ ਹੈਗੀ ਹੈ। ਅਸੀਂ ਵੀ ਕਹਿੰਦੇ ਹਾਂ ਕਿ ਲੋਕੀ ਮੈਂ ਕਿਹਾ ਜਿਹੜੇ ਬਾਕੀ ਬਣਾਉਂਦੇ, ਜਿਹੜੇ ਜ਼ਿਆਦਾ ਫੇਮਸ ਹੋਏ ਨਾ, ਮੈਨੂੰ ਲੱਗਦਾ ਸਾਰੀ ਸਾਰੀ ਰਾਤ ਬੈਠੇ ਰਹਿੰਦੇ, ਸਹੀ ਸਹੀ ਰਾਤ ਬੈਠੇ ਰਹਿੰਦੇ ਨੇ, ਕਿਉਂਕਿ ਅਸੀਂ ਤਾਂ ਬਹੁਤਾ ਕੁਝ ਐਡ ਨਹੀਂ ਕਰੀਦਾ।
ਉਹ ਤਾਂ ਬਹੁਤ ਜ਼ਿਆਦਾ ਮਿਹਨਤ ਕਰਦੇ ਆ, ਸਾਡੀ ਮਿਹਨਤ ਉਹਨਾਂ ਲਾਗੇ ਕੁਛ।
ਜਿੱਦਾਂ ਪਲੇਅਰ ਵਿੱਚ ਨਾ ਉਹ ਵੀ ਐਨ ਪਲੇਅਰ ਵਿੱਚ ਅਸੀਂ ਕਰ ਦਈ ਦੀ ਵੀਡੀਓ, ਲੇਕਿਨ ਬਾਕੀ ਤਾਂ ਕਈ ਤਾਂ ਮਤਲਬ ਸਾਰੀ ਸਾਰੀ ਰਾਤ ਬੈਠ ਪਤਾ ਨਹੀਂ ਕੀ ਕੀ ਐਡ ਕਰਦੇ ਰਹਿੰਦੇ ਨੇ ਨਾ, ਕਈ ਕੁਝ ਵੀਡੀਓ ਐਡ ਕਰਦੇ ਨੇ। ਪਰ ਅਸੀਂ ਤਾਂ ਸਿੰਪਲ ਐਡ ਕਰਕੇ ਵੀਡੀਓ ਹੀ ਤਿਆਰ ਕਰਕੇ ਪਾਈ ਦੀ ਕਿ ਚਲੋ ਮਿਹਨਤ ਲੱਗਦੀ ਹੈ, ਉਹ ਮਿਹਨਤ ਨੂੰ ਤੁਸੀਂ ਫਲ ਦੇਣਾ ਆ। ਸਾਰੇ ਜਾਣੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਜਿੰਨੇ ਜਿਹੜੇ ਸਿੱਧੇ ਮੈਂ ਕਹੇ ਨਾ, ਜਿਹੜੇ ਸਿੱਧੇ ਦੇਖ ਲੈਂਦੇ ਨਾ ਫੇਸਬੁੱਕ 'ਚ, ਮੈਂ ਵੀ ਫੇਸਬੁੱਕ 'ਚ ਵੀ ਪੋਸਟ ਪਾਉਂਦਾ ਆ, ਕਈ ਕਹਿੰਦੇ ਨੇ ਕਿ ਫੇਸਬੁੱਕ 'ਚੋਂ ਖੋਲ੍ਹ ਕੇ ਸਿੱਧਾ ਦੇਖ ਲੈਂਦੇ ਨੇ, ਮਤਲਬ ਉਹਨੂੰ ਮਤਲਬ YouTube 'ਤੇ ਜਾ ਕੇ ਨਹੀਂ ਦੇਖਦੇ। YouTube 'ਤੇ ਜਾ ਕੇ ਉਹਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਿਉਂਕਿ ਵੇਖਣ ਵਾਲੇ ਜ਼ਿਆਦਾ ਹੋ ਜਾਂਦੇ ਨੇ ਅਤੇ ਸਬਸਕ੍ਰਾਈਬ ਵੱਧਦੇ ਨਹੀਂ। ਮਤਲਬ ਉਹ ਚੀਜ਼ ਮਤਲਬ ਤਿੰਨ ਚਾਰ ਸੌ ਵੀ ਵਿਊ ਆ ਜਾਂਦੇ ਨੇ ਅਤੇ ਉਹ ਤਿੰਨ ਚਾਰ ਸੌ ਬੰਦੇ ਸਬਸਕ੍ਰਾਈਬ ਨਹੀਂ ਕਰਦੇ ਪਏ। ਉਹ ਮੇਰਾ ਮਤਲਬ ਸਾਰੇ ਬਾਹਰੋਂ ਬਾਹਰ ਦੇਖੀ ਜਾਂਦੇ ਪਏ ਨੇ, YouTube 'ਤੇ ਜਾ ਕੇ ਨਹੀਂ ਦੇਖਦੇ। ਉਹਨੂੰ YouTube 'ਤੇ ਜਾ ਕੇ ਦੇਖੋ, ਉਹ 'ਤੇ ਸਬਸਕ੍ਰਾਈਬ ਕਰੋ, ਠੀਕ ਹੈ ਜੀ।
ਆਹੋ, ਮੇਰੇ ਪੁੱਤੂ ਨਾਲ ਕੋਈ ਗੱਲ ਨਹੀਂ ਕਰਦਾ, ਇਹਨਾਂ ਨਾਲ ਗੱਲ ਕਰਦਾ ਪਿਆ। ਤੇਰੇ ਨਾਲ ਨਹੀਂ ਗੱਲ ਕਰਦੀ ਮੈਂ? ਦੱਸ, ਨਹੀਂ ਤੁਸੀਂ ਗੱਲ ਨਹੀਂ ਕਰਦੀ ਮੇਰੇ ਪੁੱਤ ਨਾਲ, ਆਪਣੀਆਂ ਹੀ ਮਾਰੀ ਜਾਂਦੀਆਂ ਹੈ। ਗਾਈਜ਼ ਭੈਣੇ, ਗਾਈਜ਼ ਵੀਰੇ ਨਾਲ ਗੱਲ ਕਰ ਲੈ। ਗਾਈਜ਼ ਭੈਣਾਂ ਗੱਲ ਕਰਦੀਆਂ ਨਹੀਂ ਪਈਆਂ ਮੇਰੇ ਪੁੱਤੂ ਨਾਲ।
ਹਾਂਜੀ ਵਧੀਆ। ਉਹ ਪਿਆ ਵਾ।
ਹੁਣ।
ਖੁਸ਼ ਹੋਇਆ ਪਿਆ ਡਾਕਟਰ ਘੜੀ ਗਿਫਟ ਕਰਤੀ ਜਿਹੜੀ ਹੁੰਦੀ ਆ ਹੱਥ ਤੇ। ਇਹਨੇ ਤੁਹਾਨੂੰ ਪਤਾ ਪਿੰਡਾਂ ਵਾਲੇ ਜਮਾਨੇ।